ਆ ਬਾਈ ਜੀ, ਇੱਕ ਆਪਣੇ ਨਾ ਲਾਲੇਆਣੇ ਪਿੰਡ ਜੀ ਮੋਟਰ ਲਾਈ ਸੀਗੀ, Ganesh Tubewell Store ਵਾਲੇ ਆ ਜੀ ਡੱਬਵਾਲੀ ਤੋਂ, ਤੇ ਆਪਾਂ ਨੂੰ ਮੋਟਰ ਲਾ ਕੇ ਦਿੱਤੀ ਹੈ ਇਹਨਾਂ ਨੇ ਪੰਜ ਦੀ, ਤੇ ਬਹੁਤ ਵਧੀਆ ਪਾਣੀ ਦਿੰਦੀ ਆ। ਸਾਡੀ ਸੰਤੁਸ਼ਟੀ ਆ, ਸਾਡੇ ਪੈਸੇ ਲੱਗੇ ਰਾਸ ਆ ਗਏ ਬਾਈ। Ganesh Tubewell Store ਆ ਬਾਈ ਇਹ ਹੈਗਾ ਗਾ ਜੀਟੀ ਰੋਡ ਨੇੜੇ, ਰੇਲਵੇ ਫਾਟਕ ਦੇ ਪੁਲ ਆ ਜਿਹੜਾ ਉਹਦੇ ਜਮਾ ਨੇੜੇ ਆ ਜੀ। Ganesh Tubewell Store ਆ ਜੀ। ਪੰਜ ਦੀ ਮੋਟਰ ਲਾ ਕੇ ਦਿੱਤੀ ਹੈ ਇਹਨਾਂ ਨੇ ਆਪਾਂ ਨੂੰ, ਤੇ ਪਾਣੀ ਬਹੁਤ ਵਧੀਆ ਦੇਈ ਜਾਂਦੀ ਆ। ਤੁਸੀਂ ਐਂ ਲਾ ਲਓ ਵੀ ਚਾਰ ਇੰਚੀ ਪਾਣੀ ਦੇਈ ਜਾਂਦੀ ਆ, ਬਹੁਤ ਵਧੀਆ। ਤੇ ਜੇ ਕਿਸੇ ਨੇ ਲਗਵਾਉਣਾ ਹੋਵੇ ਪੰਪ ਤਾਂ ਇਹਨਾਂ ਨਾਲ ਬਾਈ ਕੰਟੈਕਟ ਕਰ ਲਿਓ, ਤੇ ਨੰਬਰ ਵੀ ਇਹਨਾਂ ਦਾ ਪਾ ਦਿਆਂਗੇ। ਤੇ ਜ਼ਰੂਰ ਜਿਹਨੇ ਕਿਸੇ ਨੇ ਬਾਈ ਲਵਾਉਣਾ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਸਾਡੇ ਪੈਸੇ ਲੱਗੇ ਰਾਸ ਆਈ, ਸਾਡਾ ਮਨ ਖੁਸ਼ ਆ ਵਧੀਆ।